ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਫਰੀਦਾ ਅੱਖੀ ਦੇਖ ਪਤੀਣੀਆਂ, ਸੁਣ ਸੁਣ ਰੀਣੈ ਕੰਨ। ਸਾਖ ਪਕੰਦੀ ਆਈਆ, ਹੋਰ ਕਰੇਂਦੀ ਵਨ। ਫਰੀਦਾ ਕਾਲੀ ਜਿਨੀ ਨਾ ਰਾਵਿਆ, ਧੌਲੀ ਰਾਵੈ ਕੋਏ। ਕਰ ਸਾਈ ਸਿਉ ਪਿਰਹੜੀ, ਰੰਗ ਨਵੇਲਾ ਹੋਏ। ਮਹੱਲਾ ਤੀਜਾ। ਫਰੀਦਾ ਕਾਲੀ ਧੌਲੀ ਸਾਹਿਬ ਸਦਾ ਹੈ, ਜੇ ਕੋ ਚਿਤ ਕਰੇ। ਆਪਣਾ ਲਾਇਆ ਪਿਰਮ ਨਾ ਲਗਾਈ, ਜੇ ਲੋਚੈ ਸਭ ਕੋਏ। ਇਹੋ ਪਿਰਮ ਪਿਆਲਾ ਖਸਮ ਕਾ, ਜੇ ਭਾਵੈ ਤੈ ਹੋਏ ਦੇ। ਫਰੀਦਾ ਜਿਨ ਲੋਇਣ ਜਗ ਮੋਹਿਆ, ਸਹਿ ਲੋਇਣ ਮੈਂ ਡਿਠ। ਕਜਲ ਰੇਖ ਨਾ ਸਹਿਦਿਆ, ਸੇ ਪੰਖੀ ਸੋਏ ਬਹਿਠ। ਫਰੀਦਾ ਕੂਕੇਂਦਿਆ ਚੰਗਦਿਆ, ਮਤੀ ਦੇਦਿਆ ਨਿਤ। ਜੋ ਸੈਤਾਨ ਵੰਜਾਇਆ, ਸੇ ਕਿਤ ਫਿਰਹਿ ਚਿਤ। ਫਰੀਦਾ ਥੀ ਹੋ ਪਵਾਹੀ ਦਬ, ਜੇ ਸਾਈਂ ਲੋੜਹਿ ਸਭ। ਇਕ ਛਿਜੈ ਪਿਆ ਲਤਾੜੀਆ, ਤਾਂ ਸਾਈਂ ਦੇ ਦਰ ਵਾੜੀਐ। ਫਰੀਦਾ ਖਾਕ ਨਾ ਨਿੰਦੀਐ, ਖਾਕੂ ਜੇਡ ਨਾ ਕੋਏ। ਜੇਵਦਿਆ ਪੈਰਾ ਤਲੈ, ਮੋਇਆ ਉਪਰ ਹੋਏ। ਫਰੀਦਾ ਜਾ ਲਬ ਤਾ ਨੇਹੋ, ਕਿਆ ਲਬ ਤਾ ਕੂੜਾ ਨੇਹੁ। ਕਿਚਰ ਝਤ ਲੰਘਾਈਐ, ਛੱਪਰ ਤੁਟੈ ਮੇਹੋ।
ਫਰੀਦਾ ਜੰਗਲ ਜੰਗਲ ਕਿਆ ਭਵੈ, ਵਣ ਕੰਡਾ ਮੋੜੇ। ਵਸੀ ਰੱਬ ਹਿਆਲੀਆ, ਜੰਗਲ ਕਿਆ ਢੂੰਡੇ। ਫਰੀਦਾ ਇੰਨੀ ਨਿੱਕੀ ਜੰਗੀਆ, ਥਲ ਡੂੰਗਰ ਭਵਿਓ ਮਾ। ਅਜ ਫਰੀਦਾ ਕੁਜੜਾ, ਸੇ ਕੋਹਾ ਥਿਓ ਮਾ। ਫਰੀਦਾ ਇੰਨੀ ਨਿੱਕੀ ਜੰਗੀਆ, ਥਲ ਡੂੰਗਰ ਭਵਿਓ ਮਾ। ਅਜ ਫਰੀਦਾ ਕੁਜੜਾ, ਸੈ ਕੋਹਾ ਥਿਓ ਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਸਾਧ ਸੰਗਤ ਜੀ, ਆਪ ਨੇ ਪਹਿਲੀ ਵੀਡੀਓ ਦੇ ਵਿੱਚ ਬਾਬਾ ਸ਼ੇਖ ਫਰੀਦ ਜੀ ਦੇ 1 ਤੋਂ ਲੈ ਕੇ 10 ਸ਼ਲੋਕ ਸਰਵਣ ਕੀਤੇ ਸਨ। ਸੋ ਇਹ 2 ਨੰਬਰ ਵੀਡੀਓ ਦੂਜੀ ਵੀਡੀਓ ਹੈ। ਇਸ ਵਿੱਚ 11 ਤੋਂ ਲੈ ਕੇ 20 ਤੱਕ, ਭਾਵ ਕਿ ਹਰ ਵੀਡੀਓ ਦੇ ਵਿੱਚ 10 ਸ਼ਲੋਕ ਸਰਵਣ ਆਪ ਨੂੰ ਕਰਵਾ ਰਹੇ ਹਾਂ। ਆਪ ਪ੍ਰੇਮ ਦੇ ਨਾਲ, ਨਿਮਰਤਾ ਦੇ ਨਾਲ, ਸਤਿਕਾਰ ਦੇ ਨਾਲ ਗੁਰਬਾਣੀ ਸੁਣੋ, ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।